ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਹਵਾ ਚੱਲ ਰਹੀ ਹੈ ਤੇ ਮਾੜੀ ਮਾੜੀ ਬੱਦਲ ਤਾਂ ਫੁੱਲ ਬਣਿਆ ਪਿਆ। ਅੱਜ ਪੰਜਵਾਂ ਦਿਨ ਹੈ ਬੱਦਲ ਬਣੇ ਨੂੰ, ਬੱਦਲ ਬਣਿਆ ਪਿਆ ਪਰ ਧੁੱਪ ਤਾਂ ਨਹੀਂ ਨਿਕਲਦੀ ਹੈਗੀ। ਜੇ ਮੈਂ ਸਾਰੀਆਂ ਭੈਣਾਂ ਨਾ ਬੇਸ਼ਰਮ ਹੋ ਕੇ ਆਪੇ ਕੱਪੜੇ ਸੁੱਕਣੇ ਪਾ ਪੂ ਕੇ ਐਦਾਂ ਹੀ ਮਾੜੀ ਮੋਟੀ ਰਾਤ ਨੂੰ ਅੰਦਰ ਸੇਕ ਲਵਾ ਲੈਂਦੀਆਂ ਨੇ ਗਰਮੈਸ਼ ਦਾ ਹੀ, ਤੇ ਸਵੇਰੇ ਪਾਉਂਦੀਆਂ ਬਣਦੀਆਂ ਨੇ। ਰੱਬ ਨਹੀਂ ਉਹ ਲੋਟ ਤੋਂ ਪੋਟ ਹੋਇਆ ਹੈਗਾ ਵੀ ਉੱਥੇ ਦੇ ਉੱਥੇ ਹੀ ਖੜਿਆ, ਧੁੱਪ ਭੋਰਾ ਨਹੀਂ ਨਿਕਲੀ ਹੈਗੀ। ਦੇਖ ਲਓ ਕਿੰਨੇ ਦਿਨ ਹੋ ਗਏ, ਹਵਾ ਚੱਲ ਰਹੀ ਆ, ਹਵਾ ਦੇ ਨਾਲ ਹੀ ਚਲੋ ਮੈਂ ਕਿਹਾ ਕੱਪੜੇ ਕੁੱਪੜੇ ਸੁੱਕ ਜਾਣਗੇ। ਮੈਂ ਤਾਂ ਆਪ ਖੋਲ ਤੇ ਉੱਪਰੋਂ ਨਾ ਵਜਨ ਆ ਕੇ ਨਾ ਮੇਰੀਆਂ ਤਾਰਾਂ ਵੀ ਟੁੱਟ ਗਈਆਂ, ਤਾਰਾਂ ਲੈ ਕੇ ਆਣੀਆਂ ਨੇ। ਮੈਂ ਹੁਣ ਅਕਸ਼ੇ ਨੂੰ ਕਦੋਂ ਦੀ ਜਗਾ ਰਹੀ ਹਾਂ, ਮੈਂ ਕਿਹਾ ਅਕਸ਼ੇ ਉੱਠ ਕੇ ਜਾ, ਮੈਨੂੰ ਤਾਰਾਂ ਲਿਆ ਕੇ ਦੇ ਬੇਟੇ। ਮੈਂ ਕਿਹਾ ਫਿਰ ਮੈਂ ਨਾ ਉਹ ਕਰੂੰਗੀ, ਹੋਰ ਤਾਰਾਂ ਬੰਨ ਦਿੰਦੀ ਹਾਂ। ਹੁਣ ਦੇਖੋ ਇੱਕ ਦੋ ਤਿੰਨ, ਤਿੰਨ ਤਾਰਾਂ ਤਾਂ ਮੈਨੇ ਉਹ ਇੱਧਰ ਭਰਤੀਆਂ, ਇੱਕ ਉਹ ਪਿੱਛੇ ਹੈ ਤੇ ਦੋ ਇੱਧਰ ਬੰਨੀਆਂ ਹੋਈਆਂ ਨੇ ਨਾਲ ਨਾਲ, ਤੇ ਇੱਕ ਉਹ ਤਾਰ ਬੰਨੀ ਹੋਈ ਆ। ਚਾਰ ਤਾਰਾਂ ਭਰਤੀਆਂ ਤੇ ਤਿੰਨ ਤਾਰਾਂ ਹੋਰ ਬੰਨੀਆਂ ਜਾਣਗੀਆਂ। ਇੱਕ ਤਾਂ ਬੰਨੀ ਜਾਊਗੀ ਔਰੇਂਜ ਜੀ ਜਿਹੜੀ ਇੱਥੇ ਹੈ, ਇਹ ਤਾਂ ਵਾਈਫਾਈ ਵਾਲੀ ਤਾਰ ਆ ਬਲੈਕ, ਤਾਂ ਇਹ ਔਰੇਂਜ ਵਾਲੀ ਜਿਹੜੀ ਟੁੱਟੀ ਪਈ ਆ ਇਹ ਪੂਰੀ ਨਹੀਂ ਆ ਰਹੀ ਹੈਗੀ, ਤਾਂ ਕਰਕੇ ਨਾ, ਨਹੀਂ ਤਾਂ ਮੈਂ ਦੁਬਾਰਾ ਇਹਨੂੰ ਧੋਸ ਮਾਰ ਕੇ ਹੀ ਬੰਨ ਦਿੰਦੀ। ਇੱਕ ਇੱਥੇ ਬੰਨੀ ਜਾਊਗੀ ਇੱਥੇ, ਤੇ ਇੱਕ ਹੋਰ ਆ ਬਾਥਰੂਮ ਦੇ ਅੱਗੇ ਅੱਗੇ ਬੰਨੀ ਜਾਊਗੀ ਸਾਈਡ ਤੇ, ਉਹ ਖੁੰਝੇ ਤੇ ਪਰਾਂ ਜਾਊਗੀ। ਤਿੰਨ ਤਾਰਾਂ ਬੰਨ ਦੂੰਗੀ, ਜਿਹੜੇ ਮੇਰੇ ਟੱਪ 'ਚ ਕੱਪੜੇ ਬਚਦੇ ਨੇ ਫਿਰ ਉਹੀ ਤਿੰਨ ਤਾਰਾਂ ਤੇ ਪੈ ਜਿਆ ਕਰਨਗੇ ਤੇ ਸੁੱਕ ਜਿਆ ਕਰਨਗੇ। ਉਹੀ ਤਾਂ ਹੈ ਜੀ, ਕੱਪੜੇ ਬਿਲਕੁਲ ਨਹੀਂ ਸੁੱਕਦੇ ਹੈਗੇ, ਕੱਪੜਿਆਂ ਨੇ ਤਾਂ ਇੰਨਾ ਉਹ ਹੋਇਆ ਪਿਆ। ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਸੁੱਕਣਗੇ ਜਦੋਂ ਉਦੋਂ ਸਹੀ, ਪਰ ਤਾਰਾਂ ਹੋਣ ਨਾ ਫਿਰ ਹਵਾ ਜੀ ਨਿਕਲ ਜਾਂਦੀ ਆ ਤੇ ਹਵਾ ਜੀ ਨਾਲ ਹੀ ਫਿਰ ਆਪਾਂ ਉਹ ਕਰ ਲੈਂਦੇ ਆ। ਤੇ ਮੈਂ ਕਿਹਾ ਦੇਖ ਲਓ ਰੱਬ ਤਾਂ ਹਨਾ ਥਾਂ ਦੀ ਥਾਂ ਹੀ ਖੜਿਆ ਵਿਚਾਰਾ, ਪਤਾ ਨਹੀਂ ਹੁਣ ਤਾਂ ਲੋਹੜੀ ਤੋਂ ਬਾਅਦ ਹੀ ਦਿਨ ਖੁੱਲਣਗੇ, ਹੁਣ ਨਹੀਂ ਖੁੱਲਦੇ ਕਿਉਂਕਿ ਹਰੇਕ ਸਾਲ ਦਾ ਇਹੀ ਕੰਮ ਹੈ, ਉਸ ਤੋਂ ਪਹਿਲਾਂ ਖੁੱਲਦੇ ਹੀ ਨਹੀਂ ਹੈਗੇ। ਤੇ ਸਾਰੀਆਂ ਭੈਣਾਂ ਆਪੋ ਆਪਣੇ ਕੰਮਾਂ ਕਾਰਾਂ ਤੇ ਲੱਗ ਜਾਂਦੀਆਂ ਨੇ। ਇੱਧਰ ਦੇਖੋ ਜੀ ਸੁੱਕੇ ਪਏ ਆ ਮੇਰੇ ਪਲਾਂਟ ਵੀ, ਮੈਂ ਪਾਣੀ ਅੱਜ ਦਊਂਗੀ ਇਹਨਾਂ ਨੂੰ। ਇਹ ਤਾਂ ਹੈਗਾ ਜੀ ਜੈਡ ਪਲਾਂਟ, ਤੇ ਇਹ ਨਾ ਸਿਆਲ ਜੇ ਚਾਹੋ ਜੇ ਉਵੇਂ ਦਾ ਉਵੇਂ ਜਿਹੇ ਖੜਿਆ, ਨਾਲੇ ਐਂ ਕਹਿੰਦੇ ਨੇ, ਕਹਿੰਦੇ ਜੇ ਇਹਦੀਆਂ ਟਾਹਣੀਆਂ ਤੋੜ ਦੋ ਨਾ ਫਿਰ ਇਹ ਸਿੱਧਾ ਸਿੱਧਾ ਬਹੁਤ ਵੱਧਦਾ ਏ ਕਹਿੰਦੇ ਆ। ਤੇ ਦੇਖੋ ਫਿਰ ਹੁਣ ਤੇ ਆਹ ਹੈਗਾ ਸ਼ਲੀਨ ਜਿਹਦੇ ਫੁੱਲ, ਇਹਦੇ ਚ ਕਿੰਨੇ ਦਿਨ ਹੋ ਗਏ ਪਾਣੀ ਨਹੀਂ ਪਾਇਆ, ਮੁਰਝਾਇਆ ਪਿਆ। ਪਾਣੀ ਪਾਉਂਗੀ ਫੇਰ ਜਾ ਕੇ ਥੋੜਾ ਜਿਹਾ ਸੈੱਟ ਹੋਊਗਾ। ਨਾਲੇ ਗਰਿੱਲਾਂ ਵੀ ਧੋਣ ਵਾਲੀਆਂ ਹੋ ਰਹੀਆਂ ਨੇ, ਦੇਖਿਓ ਆ ਕਈ ਦਿਨ ਹੋ ਗਏ ਉਦੋਂ ਮੀਂਹ ਆਇਆ ਤਾਂ ਨਾ, ਮੀਂਹ ਕਰਕੇ ਕਹਿੰਦਾ ਮਿੱਟੀ ਮਿੱਟੀ ਜੀ ਹੋਈ ਪਈ ਆ। ਤੇ ਉਧਰ ਜੀ ਤੁਲਸੀ ਮਾਤਾ ਬੀਜੀ ਹੋਈ ਆ, ਤੁਲਸੀ ਮਾਤਾ ਤਾਂ ਸਾਈਡ ਤੇ ਆ ਵਿਚਾਰੀ। ਤੇ ਚੁੰਨੀ ਮੈਂ ਸਗੋਂ ਸ਼ਾਲ ਸੋਚ ਰਹੀ ਸੀ, ਮੈਂ ਕਿਹਾ ਸ਼ਾਲ ਨਾਲ ਢਕੂੰਗੀ ਤੇ ਆਪਣਾ ਰੈੱਡ ਕਲਰ ਦਾ ਸ਼ਾਲ ਲੈ ਕੇ ਆਉਂਗੀ। ਚਲੋ ਹੁਣ ਮਾਘ ਚ ਮਾਘ ਚ ਲੈ ਕੇ ਆਉਂਗੀ, ਮਾਘ ਹਾਲੇ ਤਾਂ ਪੋਹ ਹੈ, ਮਾਘ ਚ ਲੈ ਕੇ ਆਉਂਗੀ। ਫਿਰ ਮਾਘ ਦੇ ਵਿੱਚ ਮਹਾਮਾਈ ਤੇ ਸ਼ਾਲ ਦੇ ਦੂੰਗੀ। ਫਿਰ ਮਾਘ ਫੱਗਣ ਫੱਗਣ ਚ ਜਾ ਕੇ ਤਾਰ ਦੂੰਗੀ ਫਿਰ, ਕਿਉਂਕਿ ਮੌਸਮ ਆ ਗਈ ਬੇਟੇ, ਆ ਗਈ ਮੈਂ। ਤੇ ਚਲੋ ਜੀ, ਚੱਲਦੇ ਆ ਨੀਚੇ ਆਪਾਂ, ਨੀਚੇ ਜਾ ਕੇ ਫਿਰ ਮਿਲਦੇ ਆ ਤੁਹਾਨੂੰ। ਉਹੀ ਮੈਂ ਦਿਖਾ ਰਹੀ ਸੀ, ਮੈਂ ਕਿਹਾ ਦੇਖਿਓ ਹੋਏ ਇੰਨਾ ਕੰਮ ਕਰੋ। ਆਂਟੀ ਨਾ ਸਵੇਰੇ ਸਾਢੇ ਚਾਰ ਵਜੇ ਲੱਗ ਜਾਂਦੇ ਨੇ ਕੱਪੜੇ ਧੋਣ ਉਹ ਸਾਹਮਣੇ। ਮੈਂ ਕਿਹਾ ਪਤਾ ਨਹੀਂ ਕਿਆ ਕਰਦੀ ਹੁੰਦੀ ਆਂਟੀ, ਹਿੱਲੀ ਜਾਂਦੀ ਹੈ ਬੈਠੀ। ਆਂਟੀ ਹੱਥ ਨਾਲ ਧੋਂਦੀ ਆ ਸਾਰੇ ਕੱਪੜੇ, ਸੁਕਾ ਮਸ਼ੀਨ 'ਚ ਲੈਂਦੀ ਆ। ਪਤਾ ਕੀ, ਇੱਕ ਗੱਲ ਵੈਸੇ ਬਹੁਤ ਵਧੀਆ ਲੱਗਦੀ ਆ। ਨਾ ਮੈਂ ਹੋਰ ਦਿੰਨੀ ਆ, ਨਾ ਪਾਈ ਹੁਣ, ਆ ਨਾ ਪਾਈ, ਇਹ ਰਹਿਣ ਦੇ ਬੇਟੇ, ਕੋਈ ਨਹੀਂ, ਫਿਰ ਕਿਆ ਹੋ ਗਿਆ, ਉਹ ਤਾਂ ਕਿਸੇ ਨਾਲ ਵੀ ਚੱਲ ਜੂਗਾ ਸੰਜਨਾ। ਤੇ ਆ ਵੀ ਵਧੀਆ ਗੱਲ ਆ ਕਿਉਂਕਿ ਸਰਦੀਆਂ ਦੇ ਕੱਪੜੇ ਮੈਲੇ ਨਹੀਂ ਹੁੰਦੇ ਹੈਗੇ, ਨਾ ਕੱਪੜਿਆਂ ਚੋਂ ਆਉਂਦੀ ਹੈ ਸਮੈਲ। ਸਰਫ ਚ ਨੂੰ ਕੱਢੋ ਚੰਗੀ ਤਰ੍ਹਾਂ, ਉਹਨੂੰ ਮਸਲੋ, ਉਹਦੇ ਹੱਥ ਬਾਹਾਂ ਮਸਲ ਲਓ, ਜਿਵੇਂ ਅੱਗੇ ਤੋਂ ਕਈ ਵਾਰੀ ਬੱਚਿਆਂ ਬੁੱਚਿਆਂ ਦੀ ਮੈਲੀਆਂ ਹੋ ਜਾਂਦੀਆਂ, ਹੋਰ ਕੁਛ ਨਹੀਂ ਲੱਗਦਾ ਹੈਗਾ, ਸੁੱਕ ਜਲਦੀ ਨਿਖਰ ਜਾਂਦੇ ਨੇ। ਤੇ ਰਹੀ ਗੱਲ ਜੀ ਗਰਮੀ ਦੇ ਕੱਪੜਿਆਂ 'ਚ ਹੁੰਦੀ ਆ ਗਰਮੀ ਮੈਲੇ ਹੁਣ, ਲੇਡੀਜ਼ ਦੇ ਕੱਪੜੇ ਨਹੀਂ ਇੰਨੇ ਮੈਲੇ ਹੁੰਦੇ ਜਿੰਨੇ ਜੈਂਟਸ ਦੇ ਕੰਮ ਕਰਨ ਵਾਲਿਆਂ ਦੇ ਮੈਲੇ ਹੋ ਜਾਂਦੇ ਨੇ। ਤੇ ਲਓ ਜੀ, ਸਾਰੇ ਲੋਕ ਆਪੋ ਆਪਣੇ ਕੰਮਾਂ ਕਾਰਾਂ ਤੇ ਨਿਕਲ ਰਹੇ ਨੇ। ਉਧਰ ਸਾਡੇ ਸਾਹਮਣੇ ਕੋਠੀ ਬਣ ਰਹੀ ਆ, ਪਹਿਲਾਂ ਵੀ ਬਣੀ ਹੋਈ ਆ, ਹੁਣ ਹੋਰ ਕਰ ਰਹੇ ਨੇ ਰਿਪੇਅਰ ਤੇ ਲੱਗੇ ਹੋਏ ਨੇ। ਆਹ ਪਤਾ ਨਹੀਂ ਟਾਈਲਾਂ ਲਾ ਰਹੇ ਨੇ, ਪਤਾ ਨਹੀਂ ਕਿਆ ਚੀਜ਼, ਕੁਛ ਸਮਝ ਜੀ ਨਹੀਂ ਆ ਰਹੀ। ਉੱਪਰ ਪੇਪਰ ਜਿਹਾ ਚੜਿਆ ਹੋਇਆ, ਵਿੱਚ ਟਾਈਲਾਂ ਨੇ। ਚੱਲ ਫਿਰ ਵੀ ਅਗਲੇ ਦੀ ਵਧੀਆ ਹੋ ਜੂਗੀ। ਤੇ ਬਾਕੀ ਉਹ ਸਾਹਮਣੇ ਪਾਣੀ ਵਾਲੀ ਟੰਕੀ ਆ ਸਾਡੇ ਇੱਥੇ, ਉੱਥੇ ਤੋਂ ਸਾਡੀ ਸਵੇਰੇ ਸਵੇਰੇ ਵਾਟਰ ਸਪਲਾਈ ਆਉਂਦੀ ਆ, ਸਵੇਰੇ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਆਉਂਦਾ ਪਾਣੀ। ਤੇ ਪਾਣੀ ਤਾਂ ਆਉਂਦਾ, ਪਰ ਸਾਡੇ ਜਿਵੇਂ ਬੋਰ ਵੀ ਲੱਗਿਆ ਹੋਇਆ, ਬੋਰ ਦਾ ਪਾਣੀ ਉਂਝ ਚਿੱਟਾ ਬੋਰ ਦਾ ਪਾਣੀ, ਹਜੇ ਜਿਹੜਾ ਤਾਂ ਵਾਟਰ ਸਪਲਾਈ ਆਉਂਦੀ ਆ ਸਰਕਾਰੀ, ਉਹ ਪੀਲਾ ਪੀਲਾ ਜਿਹਾ ਪਾਣੀ ਹੁੰਦਾ, ਥੋੜ੍ਹਾ ਜਿਹਾ ਘਸਮਿਆਲਾ ਜਿਹਾ, ਕਿਉਂਕਿ ਕਈ ਜਗ੍ਹਾ ਤੋਂ ਪੈਪ ਪੂਪ ਟੁੱਟੇ ਹੁੰਦੇ ਨੇ ਸੜਕਾਂ ਤੇ। ਜਿਹੜਾ ਅਸੀਂ ਨੀਚੇ ਆਪਣੀ ਪੱਤਣ ਦਾ ਪਾਣੀ ਕੱਢਦੇ ਹਾਂ ਵੀ ਬੋਰ ਦਾ, ਉਹ ਹੈਗਾ ਜੀ ਐਨ ਚਿੱਟਾ ਪਾਣੀ, ਪਰ ਥੋੜ੍ਹਾ ਜਿਹਾ ਖਾਰਾ ਹੁੰਦਾ। ਉਂਝ ਵਾਲ ਬੂਲ ਤਾਂ ਸਾਡੇ ਉਹਦੇ ਨਾਲ ਵੀ ਨਿਖਰ ਜਾਂਦੇ ਨੇ, ਨਹੀਂ ਨਾ ਵਾਲਾਂ ਤੋਂ ਪਤਾ ਚੱਲ ਜਾਂਦਾ ਵੀ ਪਾਣੀ ਕਿਹੋ ਜਿਹਾ ਕਿਹੋ ਜਿਹਾ ਨਾ। ਪਰ ਜਿਹੜੀ ਵਾਟਰ ਸਪਲਾਈ ਆਉਂਦੀ ਹੈ ਸਰਕਾਰੀ, ਉਹਦੇ ਨਾਲ ਬਹੁਤ ਸੋਹਣੇ ਵਾਲ ਨਿਖਰਦੇ ਨੇ। ਫਿਰ ਥੋੜ੍ਹਾ ਜਿਹਾ ਘਸਮੈਲਾ ਜਿਹਾ ਹੁੰਦਾ, ਹਲਕਾ ਜਿਹਾ, ਪਰ ਹੁਣ ਆਦਤ ਬਣ ਜਾਂਦੀ ਆ, ਉਹ ਆਦਤ ਨੂੰ ਤਾਂ ਜਿੱਧਰ ਮਰਜ਼ੀ ਨੂੰ ਢਾਲ ਲਓ ਉੱਧਰ ਨੂੰ ਢਲ ਜਾਂਦੀ ਹੈ। ਤੇ ਫਿਰ ਆਪਾਂ ਉਹਦੇ ਨਾਲ ਹੀ ਜੀ ਉਹ ਕਰ ਲੈਂਦੇ ਹਾਂ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਨੀਚੇ, ਫਿਰ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਸੋਹਣੇ ਸੋਹਣੇ ਸਮਾਨ ਦੇ ਨਾਲ, ਠੀਕ ਹੈ ਜੀ।
अब सुबह से शाम हो गया है। आज मेरी तबीयत बहुत ख़राब थी क्योंकि रात मेरी मम्मी शेफ़ ने मुझे, मेरी मम्मी ने ना मेरे को तीन रोटियां दी, मतलब पहले एक दी, फिर दूसरी दी, फिर तीसरी दी, और दो रोटियां अक्षय की पड़ी थी। अक्षय फ़ोन चला रहा था, अक्षय ने खाई नहीं, तो मैंने ना अक्षय की उठा ली। मम्मी को लगा चल इसने तीन खाई। अभी मम्मी मेरे को ऐसे हो रहा है उल्टी आएगी, और सुबह उठ के मेरे को उल्टी आ गई क्योंकि वो सब्जी इतनी स्वाद थी, मेरी इतनी कैपेसिटी नहीं, मैंने पांच रोटियां खा ली। ये बदतमीज मेरे को हंसाई जा रहा है। गाइस आज हमारे घर आए थे रिलेटिव्स, मेरे नानू, तो अब वो चले गए हैं। आज वो कुछ आज हमें वो कुछ देख गए हैं, वो आपको मम्मी दिखाएगी क्या देख गए हैं, पता नहीं कौन सी एक्सरसाइज हो रही है। लास्ट गाइस ये मेरे को ऐसे मारता है, गंदा बच्चा है ना, क्योंकि आप सबको मैं बता देती हूँ, आज आज फिर आज फिर शायद आलू मटर ही है, वो मैं नहीं खाऊंगी मैं आज।
जेड़ा तेल।
और अब मम्मी को लग रही है ठंड।
ਹਾਏ ਹਾਏ,
आज हमारे दो दो नानू आए थे।
एक कजन और एक रियल नानू, वो भी रियल ही हैं, वो भी अच्छे थे वो। गाइस इनकी पता नहीं क्यों इतनी हंसी आ रही है।
ਮੇਰੀ ਮੰਮੀ ਨੇ ਬਣਾ ਕੇ ਭੇਜਿਆ ਤਾਂ ਜੀ ਗਜਰੇਲਾ ਘਰ ਦਾ, ਕੱਲ ਬਣਾਇਆ ਤਾਂ ਮੇਰੀ ਮੰਮੀ ਨੇ, ਨਾਲੇ ਇੰਨਾ ਵਿਚਾਰੀ ਦਾ ਹੱਥ ਸੜਿਆ ਪਿਆ, ਤਾਂ ਵੀ ਕਹਿੰਦੇ ਚੱਲ ਬੱਚੇ ਖਾ ਲੈਣਗੇ। ਹੈਂ, ਇਹ ਖੋਆ ਨਹੀਂ ਪਾਇਆ ਹੈਗਾ ਮੰਮੀ ਨੇ, ਕਿਉਂਕਿ ਮੰਮੀ ਕਹਿੰਦੀ ਮੈਂ ਤਾਂ ਗਾੜਾ ਗਾੜਾ ਦੁੱਧ ਪਾਤੇ, ਸਾਰਾ ਦੁੱਧ ਦੁੱਧ ਪਾਇਆ, ਵੀ ਉਹ ਨਹੀਂ ਪਾਇਆ ਹੈਗਾ।
ਗਾਲਾ ਗਾਲਾ
ਮੈਂ ਕਿਹਾ ਚੱਲ ਇੰਨਾ ਟੇਸਟੀ ਬਣਿਆ ਹੋਇਆ ਹੈ।
दो दो नानू लाए थे।
ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਮੈਂ ਦੱਸਦੀ ਹੁੰਦੀ ਹਾਂ ਕਿ ਮੇਰੇ ਪਾਪਾ ਜੀ ਹਲਵਾਈ ਹੈ। ਤੇ ਇੱਕ ਮਿੰਟ ਬੇਟਾ, ਇੱਕ ਇੱਕ ਮਿੰਟ ਅਕਸ਼ੇ, ਇੱਕ ਮਿੰਟ, ਹੱਥ ਨਹੀਂ ਮਾਰਨਾ।
ओ काला काला क्या है?
ਉਹ ਵੈਸੇ ਕੜਾਹੀ ਦਾ ਹੀ। ਤੇ ਉਹ ਪਤਾ ਕੀ ਹੈ,
मेरा एक नानू पूछता कैसा बना है,
ਤੇ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਮੇਰੇ ਪਾਪਾ ਜੀ ਹਲਵਾਈ ਹੈ। ਇੱਥੇ ਨਾ ਐਨ ਸੈਕਟਰ ਵਾਲੀ ਸਾਈਡ ਨਾ ਉਹ ਹੈ, ਕਿਸੇ ਦੇ ਨਾ ਕੱਲ ਨੂੰ ਜੀ ਸਾਲ ਦੀ ਬਰਸੀ ਹੈ, ਉੱਥੇ ਨਾ ਉਹਨਾਂ ਦੇ ਘਰ ਨਾ ਥੋੜਾ ਜਿਹਾ ਪ੍ਰੋਗਰਾਮ ਹੈ, ਤੇ ਮਤਲਬ ਕਿ ਉੱਥੇ ਨਾ ਉਹ ਕਰਨ ਆਏ ਹੋਏ ਆ ਸਬਜ਼ੀਆਂ ਤੇ ਕੜਾਹ ਪ੍ਰਸ਼ਾਦ ਬਣਾਉਣ ਆਏ ਹੋਏ ਆ।
फिर मेरे दो
ਤੇ ਅੱਜ ਵੈਸੇ ਰਹਿਣਗੇ ਉੱਥੇ ਉਹਨਾਂ ਦੇ ਘਰ, ਪਤਾ ਕਿਉਂ? ਕਿਉਂਕਿ ਉਹ ਸਾਡੇ ਇੱਥੇ ਤੋਂ ਨਾ ਫਿਰ ਵੀ ਅੱਧਾ ਘੰਟਾ ਲੱਗ ਜਾਂਦਾ ਸਵੇਰੇ ਸਵੇਰੇ, ਤੇ ਤਿੰਨ ਵਜੇ ਸਵੇਰੇ ਉੱਠ ਕੇ ਕੰਮ ਲਾਣਾ ਮੇਰੇ ਪਾਪਾ ਜੀ ਨੇ।
दो नानू,
ਪਾਪਾ ਜੀ ਕਹਿੰਦੇ ਦੋ ਵਜੇ ਉੱਠਣਾ ਪਊਗਾ, ਫਿਰ ਇੰਨੇ ਨੇਰੇ ਨੇਰੇ ਜਾਣਾ ਪਊਗਾ, ਇਸ ਕਰਕੇ ਵੀ ਅਸੀਂ ਉੱਧਰ ਹੀ ਸੋ ਜਾਂਗੇ। ਫਿਰ ਮੈਂ ਕਿਹਾ ਚੱਲ ਕੋਈ ਨਹੀਂ।
ये मेरे दो दो नानू।
ਬਿਸਕੁਟ ਪਾਪਾ ਨੇ ਪਾਪਾ ਦਾ ਨਾ ਮਨਾ ਕਰਿਆ, ਪਾਪਾ ਕਹਿੰਦਾ ਕਿਉਂ ਲਿਆਂਦੇ ਬਿਸਕੁਟ, ਅਸਾਂ ਅਸੀਂ ਚਾਹ ਹੀ ਪੀ ਲੈਂਦੇ ਖਾਲੀ।
फिफ्टी फिफ्टी।
ਮੈਂ ਕਿਹਾ ਨਾ ਖਾਲੀ ਚਾਹ ਨਹੀਂ।
मम्मी एक बात बच्चों, आपको मना किसने करा था?
ਤੇ ਆਹ ਭਰ ਗਿਆ ਜੀ ਡੋਂਗਾ ਡੋਲੂ ਨਾ, ਦੋ ਕਿਲੋ ਦਾ ਡੋਲੂ ਫੁੱਲ ਭਰਿਆ ਹੋਇਆ ਤਾਂ ਦੋ ਕਿਲੋ ਗਜਰੇਲਾ ਭੇਜਤਾ ਮੰਮੀ ਨੇ। ਇੱਕ ਆਹ ਡੋਂਗਾ ਭਰ ਦਿੰਨੀ ਆ, ਇੱਕ ਉਹ ਡੋਂਗਾ ਭਰ ਗਿਆ, ਹੁਣ ਉਹਨੂੰ ਢੱਕ ਕੇ ਰੱਖ ਦੂੰਗੀ, ਫਿਰ ਖਾਈ ਜਾਣਗੇ।
गरम करके खाएंगे।
ਹਾਏ ਹਾਏ, ਐਸਾ ਠੰਡਾ ਹੀ ਖਾ ਲੈਂਦੇ ਹੁੰਦੇ, ਦੱਸ ਨਹੀਂ ਕਦੇ ਵੀ ਗਰਮ ਕਰਕੇ ਖਾਇਆ ਤਾਂ ਗਜਰੇਲਾ, ਪਰ ਠੰਡਾ ਠੰਡਾ ਖਾ ਲੈਂਦੇ ਹੁੰਦੇ ਤੇ ਜੇ ਖਾਣਾ ਹਾਂ ਓਵਨ ਚ ਕਰ ਦਿਓ ਗਰਮ।
मुझे तो
ਨਾ ਅਕਸ਼ੇ ਤੂੰ ਪਰਾਂ ਕਰ, ਮੈਨੂੰ ਕਰਨ ਮੜੀ ਜੀ।
मुझे तो बस आलू मटर ही दिख रहे हैं,
ਆਲੂ ਮਟਰ ਥੋੜੇ ਬਣਾਏ ਮੈंने, ਆਲੂ ਆਲੂ ਬਣਾਏ ਤੇ ਕੱਲੇ।
धनिया वाले।
ਹਾਂ, ਧਨੀਆ ਵਾਲੇ ਆਲੂ ਬਣਾਏ ਤੇ ਬੱਟੇ, ਆਲੂ ਮਟਰ ਤਾਂ ਬਣਾਏ ਨਹੀਂ।
आगे से बनाओगे ना मुझे मत बताना भाई, सच में।
ਆਹੋ,
जब मैं बीमार हो गई थी ना, मैं भगवान को कह रही कि भगवान जी मैं हाथ जोड़ रही हूँ, मैं ठीक हो जाऊँ, मैं आगे से रोटी नहीं खाऊंगी इतनी।
ਪਤਾ ਕੀ ਹੈ ਜਿਵੇਂ ਕੀ ਹੈ ਇਹ ਨਾ, ਇਹ ਪਤਾ ਕੀ ਹੈ ਭੈਣੋ, ਇਹਨੇ ਨਾ ਕਦੇ ਨਹੀਂ ਇੰਨੀਆਂ ਰੋਟੀਆਂ, ਮੇਰਾ ਨਾ ਫੁਲਕਾ ਇੰਨਾ ਪਤਲਾ ਹੁੰਦਾ ਹੈ। ਮੈਂ ਤੁਹਾਨੂੰ ਪਿਛਲੇ ਬਲੌਗ 'ਚ ਵੀ ਦੱਸ ਰਹੀ ਸੀ, ਤੇ ਪਾਪਾ ਮੇਰੇ ਨਾਲ ਇੰਨਾ ਗੁੱਸੇ ਹੁੰਦੇ ਆ, ਕਹਿੰਦੇ ਮੇਰੀ ਰੋਟੀ ਮੋਟੀ ਬਣਾਇਆ ਕਰੋ ਤੁਸੀਂ, ਚਾਹੇ ਪਤਲੀ ਬਣਾਓ ਮੋਟੀ ਬਣਾਓ ਤੁਹਾਡੀ ਇੱਛਾ, ਮੇਰੀ ਰੋਟੀ ਪਰ ਮੋਟੀ ਬਣਾਇਆ ਕਰੋ। ਤੇ ਮੇਰੀ ਰੋਟੀ ਬਿਲਕੁਲ ਪਤਲੀ ਪਤਲੀ ਜੀ ਹੁੰਦੀ ਆ, ਬਿਲਕੁਲ ਪਤਲੀ ਪਤਲੀ ਜੀ। ਇਹ ਨਾ ਤਿੰਨ ਰੋਟੀਆਂ ਮੈਨੂੰ ਦੇਤੀਆਂ, ਨਹੀਂ ਤਾਂ ਵੈਸੇ ਇਹ ਤਿੰਨੇ ਖਾਂਦੀ ਹੁੰਦੇ। ਜੇ ਇਹਨੂੰ ਜ਼ਿਆਦਾ ਭੁੱਖ ਹੋਵੇ, ਜੇ ਤਾਂ ਜ਼ਿਆਦਾ ਭੁੱਖ ਹੋਵੇ ਤਾਂ ਤਿੰਨ ਖਾਂਦੇ, ਨਹੀਂ ਇਹ ਹਮੇਸ਼ਾ ਦੋ ਰੋਟੀਆਂ ਖਾਂਦੀ ਆ, ਦੋ ਜਿਵੇਂ ਸਵੇਰੇ ਦੋ, ਦੁਪਹਿਰ ਨੂੰ ਦੋ, ਸ਼ਾਮ ਨੂੰ।
दो।
ਤੇ ਕੱਲ ਇਹਨੂੰ ਭੁੱਖ ਜ਼ਿਆਦਾ ਲੱਗ ਰਹੀ ਸੀ, ਇਹਨੇ ਤਿੰਨ ਰੋਟੀਆਂ ਖਾ ਲੀਆਂ।
पांच।
ਸੁਣ ਤਾਂ ਸਹੀ, ਮੈਂ ਦੱਸ ਰਹੀ ਹਾਂ, ਇਹਨੇ ਤਿੰਨ ਰੋਟੀਆਂ ਖਾ ਲਈਆਂ ਜੀ। ਸਾਡੇ ਤਾਂ ਉਹੀ ਗੱਲ ਆ, ਇੰਨੇ ਭੋਲੇ ਆ ਜੀ, ਖਾਈ ਪੀ ਵੀ ਸਾਰੀ ਕੁਝ ਦੱਸ ਦਿੰਦੇ ਆ। ਇਹਨੇ ਕਿਆ ਕਰਿਆ, ਦੋ ਰੋਟੀਆਂ ਨਾ ਅਕਸ਼ੇ ਨੂੰ ਮੈਂ ਰੱਖ ਕੇ ਆਈ, ਅਕਸ਼ੇ ਨੇ ਨਾ ਆਪਣੀਆਂ ਦੋ ਰੋਟੀਆਂ ਨਹੀਂ ਖਾਈਆਂ ਹੈਗੀਆਂ, ਇਹਦੇ ਅੱਗੇ ਧਰਤੀਆਂ। ਅਕਸ਼ੇ ਨੇ ਕੁਛ ਨਹੀਂ, ਰਾਤ ਭੁੱਖਾ ਹੀ ਸੋ ਗਿਆ। ਅਕਸ਼ੇ ਇਹਨਾਂ ਦਾ ਹੱਸ ਮੈਂ ਤੇਰੇ ਨਾ ਚਿੱ- ਤੇ ਇਹਨੇ ਨਾ ਅਕਸ਼ੇ ਨੇ ਇਸੇ ਦੀ ਪਲੇਟ 'ਚ ਰੱਖਤੀਆਂ। ਇਹਨੂੰ ਐ ਹੋਊਗਾ ਵੀ ਕਿਤੇ ਉਹਦੇ ਉੱਪਰ ਨਾ ਮੰਮੀ ਡਾਂਟ ਨਾ ਪੈ ਜਾਵੇ ਅਕਸ਼ੇ ਦੇ ਉੱਪਰ ਵੀ। ਪਤਾ ਕਿਆ, ਫਿਰ ਜੇ ਅਕਸ਼ੇ ਨੂੰ ਨਾ ਰੋਟੀ ਬਣਾ ਕੇ ਦਈਏ ਨਾ, ਫਿਰ ਅਕਸ਼ੇ ਬੋਲਦਾ ਬਹੁਤ ਹੈ। ਤੇ ਮੈਂ ਕਿਹਾ ਵੀ ਹੁਣ ਤੂੰ ਖਾ ਲੈ, ਮੈਂ ਕਿਹਾ ਮੈਂ ਰੋਟੀ ਬਣਾਈ ਹੈ ਹਨਾ। ਤੇ ਕਿਉਂਕਿ ਇਹਨਾਂ ਨੇ ਖਾਧੀ ਤੀ ਕੱਲ ਸ਼ਾਮ ਜੇ ਨੂੰ ਰੋਟੀ, ਤੇ ਅਕਸ਼ੇ ਵਾਲੀ ਰੋਟੀ ਵੀ ਸੰਜਨਾ ਖਾ ਗਈ, ਜੋ ਸੰਜਨਾ ਨੂੰ ਦਿੱਤੀ ਤੇ ਉਹ ਤਾਂ ਸੰਜਨਾ ਨੇ ਖਾਣੀ ਉਹ ਖਾਣੀ ਤੀ, ਇਸ ਕਰਕੇ ਤਾਂ ਉਹ ਤਾਂ ਜ਼ਿਆਦਾ ਬਰਦਾਸ਼ਤ ਨਹੀਂ ਹੋਈ। ਔਰ ਕੱਲ ਸਵੇਰੇ ਮੈਂ ਕੋਈ ਰੋਟੀ ਨਹੀਂ ਖਾਈ, ਕੱਲ ਸਵੇਰੇ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ, ਠੰਡ ਲੱਗ ਗਈ ਸਾਨੂੰ ਦੋਨਾਂ ਮਾਵਾਂ ਧੀਆਂ ਨੂੰ, ਕਿਉਂਕਿ ਪਾਣੀ ਵੀ ਇੰਨਾ ਠੰਡਾ, ਗੀਜ਼ਰ ਦੇ ਵਿੱਚ ਵੀ ਪਾਣੀ ਗਰਮ ਨਹੀਂ ਜਲਦੀ ਹੁੰਦਾ ਹੈਗਾ, ਬਹੁਤ ਟਾਈਮ ਦੇ ਵਿੱਚ ਗੀਜ਼ਰ 'ਚ ਪਾਣੀ ਗਰਮ ਹੁੰਦਾ। ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ ਬੇਟੇ, ਉਹ ਤੋਂ ਬਾਅਦ
ਛਲਾਂਗ ਲਗਾਈ।
क्या
ਤੇ ਲੋ ਜੀ, ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਇਹ ਦੋਨੋਂ ਸ਼ਰਾਰਤ ਕਰ ਰਹੇ ਆ, ਮੈਂ ਇਸੀ ਕਰਕੇ ਆਪੇ ਫੜ ਲਿਆ। ਲੋ ਜੀ, ਇਸ ਕਰਕੇ ਹੁਣ ਮੈਂ ਕਿਹਾ ਚੱਲ ਮੇਰਾ ਪੈ ਗਿਆ ਡੋਂਗਿਆਂ ਦੇ ਵਿੱਚ ਗਜਰੇਲਾ।
मैं नहीं कर रही।
ਹੁਣ ਦੇਖੋ ਜੀ, ਨਾਲੇ ਮੇਰੀ ਮੰਮੀ ਦਾ ਹੱਥ ਇੰਨਾ ਮੱਚਿਆ ਪਿਆ ਵਿਚਾਰੀ, ਇੰਨਾ ਜ਼ਿਆਦਾ ਕਿ ਨਾ ਉਬਲਦੀ ਉਬਲਦੀ ਚਾਹ ਪੈ ਗਈ, ਪਤਾ ਨਹੀਂ ਚੱਲਿਆ ਹੈਗਾ, ਛਾਲ ਦੇ ਨਾਲ ਨਾ ਪਿੱਛੇ ਤੋਂ ਡੋਲੂ ਦੀ ਡੰਡੀ ਖਿੱਚੀ ਗਈ ਇੱਕਦਮ, ਤੇ ਸਾਰਾ ਵਿਚਾਰੀ ਦੇ ਉਹ ਹੋ ਗਿਆ ਮੰਮੀ ਦੇ ਮੇਰੀ ਦੇ। ਮੈਂ ਕਿਹਾ ਚੱਲ ਕੋਈ ਨਾ, ਚਲੋ ਜੀ। ਹੁਣ ਮੇਰੇ ਨਾ ਦੋ ਕੁ ਚਾਹ ਵਾਲੇ ਭਾਂਡੇ ਪਏ ਆ, ਮੈਂ ਮਾਂਜੂਗੀ ਚਾਹ ਵਾਲੇ ਭਾਂਡੇ। ਤੇ ਆ ਦੇਖੋ ਕੱਪੜੇ, ਧੁੱਪ ਨਿਕਲਦੀ ਨਹੀਂ, ਮੈਂ ਕੱਪੜੇ ਧੋ ਧੋ ਕੇ ਨਾ ਬਾਲਟੀਆਂ 'ਚ ਟੱਪਾਂ 'ਚ ਪਾ ਕੇ ਨਾ ਇਹਦੇ ਨੀਚੇ ਨੂੰ ਕਰਤੇ ਸਾਈਡ ਤੇ, ਕਿਚਨ ਦੇ ਵਿੱਚ ਸਾਈਡ ਤੇ ਧੋ ਧੋ ਕੇ ਰੱਖਤੇ। ਬੱਚਿਆਂ ਦੀਆਂ ਕੋਟੀਆਂ ਤੇ ਜਾਕਟਾਂ ਨੇ, ਪਤਲੇ ਪਤਲੇ ਕੱਪੜੇ ਸੁੱਕ ਗਏ, ਤੇ ਜਿਵੇਂ ਕਿ ਸ਼ਰਟਾਂ ਤੇ ਸਲਵਾਰਾਂ ਸੁੱਕ ਗਈਆਂ, ਉਹ ਨਹੀਂ ਸੁੱਕੇ ਹੈਗੇ। ਮੋਟੇ ਕੱਪੜੇ ਨਹੀਂ, ਬੱਚਿਆਂ ਦੀਆਂ ਕੋਟੀਆਂ ਤੇ ਜਾਕਟਾਂ ਨਹੀਂ ਸੁੱਕੀਆਂ ਹੈਗੀਆਂ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਮਾਂਜਦੇ ਆਂ ਜੀ ਚਾਹ ਦੇ ਭਾਂਡੇ ਤੇ ਆ ਗਜਰੇਲੇ ਨੂੰ ਸਾਂਭ ਦਈਏ, ਖਾ ਲੈਣਗੇ ਜੀ। ਮੰਮੀ ਨੇ ਮੇਰੀ ਨੇ ਰੰਗ ਨਹੀਂ ਪਾਇਆ, ਜੋ ਰੰਗ ਜਿਹੜਾ ਹੈਗਾ ਸੀ ਨਾ ਥੋੜਾ ਜਿਹਾ ਨਾ, ਮੇਰੀ ਮੰਮੀ ਨੂੰ ਹੁਣ ਵਿਚਾਰੀ ਨੂੰ ਥੋੜਾ ਜਿਹਾ ਪਹਿਲਾਂ ਨਾਲੋਂ ਨਾ ਉਹ ਆ, ਮੰਮੀ ਕਹਿੰਦੀ ਇੰਨਾ ਦਿਖਿਆ ਵੀ ਨਹੀਂ ਹੈਗਾ ਕੁਛ, ਹਨੇਰਾ ਹੋ ਗਿਆ ਕੁਛ। ਸਾਡੇ ਨਾ ਲਾਈਟਾਂ ਵੀ ਪਿੰਡਾਂ ਦੇ ਵਿੱਚ ਥੋੜੀ ਜਿਹੀ ਛੋਟੀ ਲੱਗੀ ਹੋਈ ਹੈ ਚੁੱਲ੍ਹੇ ਤੇ, ਕਿਉਂਕਿ ਮੰਮੀ ਨਾਲ ਤਾਂ ਦਿਨ ਖੜੇ ਹੀ ਬਣਾ ਲੈਂਦੇ ਆ ਰੋਟੀ ਪਾਣੀ, ਤੇ ਇਸ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਉਹ ਨਹੀਂ ਦਿਖਿਆ ਹੈਗਾ ਨਾਸੀ। ਮੰਮੀ ਕਹਿੰਦੇ ਮੈंने ਕੋਈ ਰੰਗ ਰੁੰਗ ਵੀ ਨਹੀਂ ਪਾਇਆ ਹੈਗਾ। ਆ ਪਾਪਾ ਜੀ ਨਾ ਆਏ ਤੇ ਨਾ ਫਿਰ ਅਸੀਂ ਫਿਫਟੀ ਫਿਫਟੀ ਬਿਸਕੁਟ ਲਿਆਂਦੇ ਤੇ ਤੇ ਉਂਝ ਤਾਂ ਲਿਆ ਕੇ ਹੀ ਰੱਖਦੇ ਆ ਬਿਸਕਿਟ ਤਾਂ, ਪਰ ਅੱਜ ਹੈ ਨਹੀਂ ਸੀ, ਫਿਰ ਫਟਾਫਟ ਮੈंने ਅਕਸ਼ੇ ਤੋਂ ਮੰਗਵਾਈ। ਇਹ ਪਲੇਟ 'ਚ ਹੀ ਪਏ, ਮੈਂ ਕਿਹਾ ਚੱਲ ਡੱਬੀ 'ਚ ਹੀ ਪਾ ਦੂੰਗੀ, ਜਿਹੜੇ ਬਚੇ ਆ ਫਿਰ ਬੱਚੇ ਦੁੱਧ ਨਾਲ ਖਾ ਲੈਣਗੇ। ਤੇ ਲੋ ਜੀ, ਹੁਣ ਮਾਂਜਦੀ ਆਂ ਭਾਂਡੇ, ਨਾਲੇ ਪਵਾ ਲਿਆ ਮੈਂ ਦੁੱਧ, ਦੁੱਧ ਆ ਗਿਆ ਹੁਣ। ਆ ਸਾਡੇ ਬਿਮਾਰ ਹੋਣ ਕਰਕੇ ਨਾ ਸੰਜਨਾ ਨੇ ਚਾਹ ਪੀ ਨਾ ਮੈਂ ਪੀ। ਕੱਲ ਦਾ ਸਾਡਾ ਸਾਢੇ ਤਿੰਨ ਕਿਲੋ ਦੁੱਧ ਬਚਿਆ ਪਿਆ ਸੀ, ਨਾ ਸਾਨੇ ਪਰਸੋਂ ਚੱਜ ਨਾਲ ਚਾਹ ਪੀ, ਨਾ ਕੱਲ ਪੀ, ਨਾ ਅਸੀਂ ਅੱਜ ਪੀ। ਆ ਹੁਣ ਜ਼ਰੂਰ ਪੀ ਸੀ ਕਿ ਸ਼ਾਮ ਨੂੰ ਜਦੋਂ ਗਜਰੇਲਾ ਖਾਇਆ ਆ ਮੈਂ, ਅਸੀਂ ਖਾਇਆ ਸੀ ਜਿੰਨਾ ਕੁ ਬਚ ਗਿਆ ਇਹ ਜੁੱਠਾ, ਫਿਰ ਮੈਂ ਕਿਹਾ ਇਹਨੂੰ ਸੁੱਚੇ 'ਚ ਨਹੀਂ ਪਾਣਾ ਹੈਗਾ, ਇਹਨੂੰ ਅੱਡ ਹੀ ਰੱਖਾਂਗੇ। ਤੇ ਫਿਰ ਇਸੀ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਇਹਨਾਂ ਨੂੰ ਢੱਕ ਕੇ ਰੱਖ ਦਿੰਦੇ ਆ ਜੀ ਤੇ ਫਰਿੱਜ ਚ ਲਾ ਦਿੰਨੀ ਆ, ਉਹਦੇ ਨਾਲ ਢੱਕ ਦਿੰਨੀ ਆ ਪਲੇਟਾਂ ਨਾਲ, ਠੀਕ ਹੈ ਨਾ। ਤੇ ਲੋ ਜੀ, ਦੇਖਿਓ ਮੇਰਾ ਸਾਰਾ ਸਿਰ ਚਿੱਟਾ ਹੋ ਗਿਆ, ਜਮਾ ਨੀ ਇੱਕ ਵੀ ਵਾਲ ਨਹੀਂ ਹੈਗਾ ਮੇਰੇ ਕਾਲਾ, ਸਾਰਾ ਸਿਰ ਚਿੱਟਾ ਹੋ ਗਿਆ। ਫਿਰ ਮੈਂ ਕਿਹਾ ਚੱਲ ਹੁਣ ਨਾ ਸਰਦੀ ਜਾਏਗੀ ਨਾ ਫੇਰ ਹੀ ਲੈ ਕੇ ਆਉਂਗੀ ਜੀ, ਮਾਰਕੀਟ ਜਾਊਂਗੀ ਨਾ ਉਂਝ ਤਾਂ।
मम्मी, हम लोहड़ी को वो सतारवां अध्याय पढ़ेंगे ना?
ਹਾਂ ਪੜ੍ਹ ਲਿਓ ਬਾਰ੍ਹਵਾਂ।
छलंगा मारते मारते।
ਬਾਰ੍ਹਵਾਂ, ਹਾਂ, ਗੀਤਾ ਜੀ ਦਾ ਬਾਰ੍ਹਵਾਂ ਅਧਿਆਇ। ਅਸੀਂ ਲੋਹੜੀ ਵਾਲੇ ਦਿਨ ਗੀਤਾ ਜੀ ਦਾ ਬਾਰ੍ਹਵਾਂ ਅਧਿਆਇ ਪੜ੍ਹਦੇ ਹੁੰਦੇ ਆ।
बस।
ਤੇ ਪਹਿਲਾਂ ਤਾਂ ਨਹੀਂ ਕਦੀ ਪੜ੍ਹਿਆ ਹੈਗਾ, ਜਿੱਦੇ ਅਲੱਗ ਹੋਇਆ ਉਦੋਂ ਹੀ ਬਸ ਪੜ੍ਹ ਲੈਂਦੇ ਹਾਂ। ਹੁਣ ਸਾਡੀ ਅਲੱਗ ਹੋਣ ਤੋਂ ਬਾਅਦ ਦੂਜੀ ਲੋਹੜੀ ਹੋਏਗੀ, ਨਹੀਂ ਤਾਂ ਹਮੇਸ਼ਾ ਇਕੱਠੇ ਹੀ ਹੁੰਦੀ ਸੀ। ਹਾਏ ਕੁੰਡੀ ਨਹੀਂ ਲਾਉਂਦੇ ਹੁੰਦੇ ਸ਼ਾਮ ਨੂੰ, ਕੁੰਡੀ ਖੋਲ ਦੇ ਪੁੱਤ, ਜੋਤ ਲੱਗ ਚੱਲ ਰਹੀ ਹੈ ਨਾ।
कुंडी खोल दे। बैठा।
ਲੋ ਜੀ, ਹੁਣ ਆਪਾਂ ਜਾਂਦੇ ਹਾਂ ਦੁੱਧ ਲੈਣ। ਤੇ ਹਾਂ, ਸੱਤ ਵੱਜ ਕੇ ਪੰਜ ਮਿੰਟ ਤੇ ਆਂਦਾ ਹੈ ਦੁੱਧ ਵਾਲਾ ਭਾਈ ਡੈਰੀ ਦੇ ਵਿੱਚ।
और मेरे को प्रैक्टिकल फाइल
ਮੈਂ ਡੈਰੀ 'ਚ ਦੁੱਧ ਲਾਇਆ ਹੋਇਆ ਨਾ, ਤੇ ਉਸ ਤੋਂ ਕਿੱਥੇ
कुछ लगा हुआ है यहाँ पे और थे।
ਕੁਛ ਰੋਈ ਨਹੀਂ ਹੈਗੀ, ਉਹ ਵੈਸੇ ਹੀ ਹੈ।
अक्षय
ਹੁਣ ਸਿਰ ਬਾਇਆ, ਕੱਲ ਵੀ ਨਹੀਂ ਬਾਇਆ, ਕੱਲ ਤਬੀਅਤ ਨਹੀਂ ਠੀਕ ਤੀ, ਅੱਜ ਹੁਣ ਠੀਕ ਤੀ। ਅੱਜ ਸਵੇਰੇ ਕੰਮ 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 ਕਾਰ ਕਰਦੀ ਦਾ ਹੋਇਆ ਇਹਨਾਂ ਨੇ, ਫਿਰ ਪਾਪਾ ਜੀ ਨਾ ਅੱਗੇ ਜਾ ਬਸ ਅੱਜ ਤਾਂ ਨਹਾ ਕੇ ਨਿਕਲੀ ਤੀ ਮੈਂ ਸਵੇਰੇ। ਆਪਾਂ ਉੱਠਣੇ ਸਾਰ, ਅਕਸ਼ੇ ਨਾ ਬੇਟੇ ਇੰਨੀ ਸ਼ਰਾਰਤ ਨਹੀਂ ਕਰੀਦੀ ਹੁੰਦੀ, ਤੈਨੂੰ ਸਾਰੇ ਜਾਣੇ ਕਹਿੰਦੇ ਆ ਵਲੌਗ ਦੇ ਵਿੱਚ। ਪਤਾ ਕਿਆ ਹੈ ਬੇਟੇ, ਇਸ ਤਰ੍ਹਾਂ ਇੰਨੀ ਪਬਲਿਕ ਵਾਚ ਕਰਦੀ ਹੈ ਵੀਡੀਓ ਨੂੰ, ਅੱਛਾ ਨਹੀਂ ਲੱਗਦਾ ਹੈਗਾ। ਆਪਾਂ ਆਪਣੀ ਇਨਸਲਟ ਨਾ ਆਪਣੇ ਹੱਥੀ ਹੱਥਾਂ ਤੋਂ ਹੀ ਕਰਵਾ ਲੈਂਦੇ ਆ। ਅੱਛਾ ਜੇ ਆਪਾਂ ਸ਼ਰਾਰਤਾਂ ਕਰਾਂਗੇ, ਤੂੰ ਬੱਚਾ ਤਾਂ ਰਿਹਾ ਨਹੀਂ ਹੈਗਾ ਹੁਣ, ਬੜਾ ਹੋ ਗਿਆ। ਪਤਾ ਕਿ ਇਸ ਤਰ੍ਹਾਂ ਅੱਛਾ ਨਹੀਂ ਹੁੰਦਾ। ਸਾਡੇ ਮਾਂ-ਬਾਪ ਦੇ ਅਸੀਂ ਇੱਕ ਮਿੰਟ 'ਚ ਘੂਰ ਮੰਨਦੇ ਹੁੰਦੇ ਤੇ ਹੁਣ ਵੀ ਡਰ ਲੱਗਦਾ ਮੈਨੂੰ। ਐ ਹੋ ਗਿਆ, ਲੈ ਮੈਂ ਤੁਹਾਨੂੰ ਸੱਚੀ ਗੱਲ ਦੱਸਦੀ, ਮੈਂ ਕਿਹਾ ਇਹ ਪਾਪਾ ਕਹੂਗਾ ਕਿੰਨਾ ਗਿੱਲਾ ਗਿੱਲਾ ਕਰ ਰੱਖਿਆ, ਕਿਉਂਕਿ ਕੱਪੜੇ ਧੋਏ, ਕੱਪੜੇ ਧੋ ਕੇ ਬਾਹਰ ਤੇ ਮੈਂ ਇੱਕਦਮ ਪਾਣੀ ਦੀ ਬਾਲਟੀ ਮਾਰੀ ਤਾਂ ਸਾਰਾ ਬਾਹਰ ਗਿਆ।
ना थूके रहा है।
ਨਾ ਅਕਸ਼ੇ, ਅੱਜ ਅਕਸ਼ੇ ਬਹੁਤ ਜ਼ਿਆਦਾ ਸ਼ਰਾਰਤ ਕਰ ਰਿਹਾ ਹੈ, ਇੰਨੀ ਜ਼ਿਆਦਾ ਸ਼ਰਾਰਤ ਨਹੀਂ ਕਰਨੀ ਚਾਹੀਦੀ ਅਕਸ਼ੇ, ਮਾੜੀ ਮੋਟੀ, ਹਾਂ ਮਾੜੀ ਮੋਟੀ ਹਾਂ।
अगर इसके हाथ में फोन आ जाएगा फिर नहीं करेगा।
ਹੁਣ ਜੇ ਮੈਂ ਫੋਨ ਦੇ ਦੂੰਗੀ ਫਿਰ ਆਰਾਮ ਤੇ ਬੈਠਾ ਰਹੂਗਾ। ਮੈਂ ਥੋੜੋ ਅੱਜ ਜ਼ਿੰਦਗੀ ਦੇ ਵਿੱਚੋਂ ਹੱਥ 'ਚ ਫੋਨ ਆ ਤਾਂ ਬੋਲੋ ਨਾ, ਆਹ ਗੱਲ ਗਲਤ ਬਈ, ਮੈਂ ਇਸ ਤਰ੍ਹਾਂ ਨਹੀਂ ਕਰਨ ਦਊਂਗੀ। ਅਸੀਂ ਕਦੇ ਕੀਤੀ ਨਹੀਂ ਹੈਗੀ ਸ਼ਰਾਰਤ ਔਰ ਮੈਂ ਕਰਨ ਦਊਂਗੀ ਨਹੀਂ। ਹੁਣ ਦੇਖੋ ਤੁਸੀਂ ਆਪੇ ਵਲੌਗ ਦੇ ਵਿੱਚ ਦੇਖ ਰਹੇ, ਅਸੀਂ ਸੱਚੀ ਗੱਲ ਕਹਿੰਦੇ ਹਾਂ ਜੀ, ਸਾਨੂੰ ਇੰਨਾ ਡਰ ਹੁੰਦਾ ਤਾਂ ਸਾਡੇ ਮਾਂ-ਬਾਪ ਦਾ ਬਹੁਤ ਡਰ, ਸਾਨੂੰ ਆਪਣੀ ਮਾਂ ਦਾ ਤਾਂ ਮਾਂ ਦਾ, ਸਾਨੂੰ ਬਾਪ ਦਾ ਵੀ ਇੰਨਾ ਡਰ ਹੁੰਦਾ ਤਾਂ ਜੇ ਸ਼ਾਮ ਨੂੰ ਪਾਪਾ ਜੀ ਉਹਨਾਂ ਨੇ ਆ ਜਾਣਾ ਨਾ, ਮੇਰਾ ਚਾਚਾ ਤੇ ਮੇਰਾ ਅਕਸ਼ੇ ਬੈਠ ਜਾ, ਬੈਠ ਜਾ ਅਕਸ਼ੇ, ਅੱਜ ਕਟਾਈ ਹੋ ਕੇ ਹਟੇਗੀ, ਪਾਈਪ ਪਿਆ ਲੋਹੇ ਦਾ, ਅੱਜ ਤੇਰੇ ਤੇ ਬਹੁਤ ਖੜਕ ਜੇਗਾ।
ये जान के कर रहा है।
ਤੇ ਇੰਨਾ ਡਰ ਹੁੰਦਾ ਤਾਂ ਸਾਡੇ ਨਾ, ਮੇਰੇ ਪਾਪਾ ਜੀ ਨੇ ਔਰ ਮੇਰੇ ਚਾਚਾ ਜੀ ਨੇ ਇਕੱਠਾ ਹੀ ਕੰਮ ਕਰਿਆ, ਬਹੁਤ ਸਾਲ ਤੱਕ ਇਕੱਠਾ ਕੰਮ ਕਰਿਆ। ਤੇ ਸਾਨੂੰ ਇੰਨਾ ਡਰ ਹੁੰਦਾ ਤਾਂ ਜਦੋਂ ਮੇਰੇ ਪਾਪਾ ਜੀ ਆਂਦੇ ਹੁੰਦੇ ਤੇ ਇੰਨਾ ਡਰ ਹੁੰਦਾ ਤਾਂ ਵੀ ਹਾਏ ਆ ਗਏ, ਅਹ ਵੀ ਜੇ ਮਾੜਾ ਜਿਹਾ ਕਿ ਪਾਣੀ ਦੇਣ ਤੋਂ, ਜਿਵੇਂ ਕਿ ਚਲੋ ਸਰਦੀਆਂ 'ਚ ਤਾਂ ਨਹੀਂ, ਵੀ ਗਰਮੀ ਹੈ, ਗਰਮੀਆਂ ਦੇ ਵਿੱਚ ਪਾਣੀ ਦੇਣ ਤੋਂ ਵੀ ਦੋ ਮਿੰਟ ਕਿਤੇ ਅਸੀਂ ਚਾਰਾਂ ਭੈਣਾਂ 'ਚ ਲੇਟ ਹੋ ਜਾਂਦੇ ਤਾਂ ਇੰਨਾ ਡਰ ਲੱਗਦਾ ਹੁੰਦਾ ਤਾਂ ਵੀ ਹਾਏ ਕਿਤੇ ਬੋਲਣ ਨਾ ਲੱਗ ਜਾਣ ਜਾਂ ਕਿਤੇ ਮਾੜੇ ਮੋਟੇ ਜਾਂ ਹੱਥ 'ਚ ਸਾਡੇ ਕਿਤਾਬ ਨਾ ਹੋਣੀ, ਪਾਪਾ ਜੀ ਨੇ ਤਾਂ ਵੀ ਬੋਲਣ ਲੱਗ ਜਾਣਾ ਵੀ ਪੜ੍ਹ ਨਹੀਂ ਰਹੀਆਂ ਹੈਗੀਆਂ, ਬੈਠੀਆਂ ਤੁਸੀਂ ਸਿਆਲ ਦੇ ਦਿਨਾਂ ਦੇ ਵਿੱਚ, ਜਾਂ ਵੀ ਆਪਣਾ ਪੈ ਜਾਓ ਟਾਈਮ ਸਿਰ, ਹਨਾ, ਇੰਨਾ ਟਾਈਮ ਹੋ ਗਿਆ। ਤੇ ਸਮਝੋ ਅੱਠ ਵਜੇ ਨੂੰ ਤਾਂ ਸਾਰੇ ਭਾਂਡੇ ਭੁੰਡੇ ਮਾਂਜ ਲੈਂਦੇ ਹੁੰਦੇ ਤੇ ਸਾਢੇ ਸੱਤ ਵਜੇ ਨੂੰ ਆਪਾਂ ਪਿੰਡਾਂ ਦੇ ਵਿੱਚ ਤਾਂ ਸਰਦੀਆਂ ਦੇ ਵਿੱਚ ਸਾਢੇ ਸੱਤ ਵਜੇ ਅੱਠ ਵਜੇ ਨੂੰ ਆਪਣੇ ਬਿਸਤਰਿਆਂ 'ਚ ਪੈ ਜਾਂਦੇ ਹੁੰਦੇ ਤੇ ਸਾਰੀਆਂ ਭੈਣਾਂ ਅਸੀਂ। ਤੇ ਇੰਨਾ ਡਰ ਹੁੰਦਾ ਤਾਂ ਮਾਂ-ਬਾਪ ਦਾ ਜੀ, ਬਹੁਤ ਡਰ। ਹੁਣ ਤੇ ਬੱਚੇ ਪਰ ਡਰਦੇ ਨਹੀਂ ਹੈਗੇ, ਪਰ ਮੇਰੀ ਬੇਟੀ ਤਾਂ ਹੈਗੀ ਹੈ ਜੀ ਸਿਆਣੀ, ਮੇਰਾ ਬੇਟਾ ਨਹੀਂ ਹੈਗਾ ਸਿਆਣਾ ਬਿਲਕੁਲ, ਮੇਰਾ ਕਹਿਣਾ ਨਹੀਂ ਮੰਨਦਾ। ਪਤਾ ਕੀ ਹੈ, ਬੱਚਾ ਕਹਿਣਾ ਮੰਨਦਾ ਹੋਵੇ ਨਾ, ਫਿਰ ਮਾਂ-ਬਾਪ ਦਾ ਵੀ ਦਿਲ ਨਹੀਂ ਦੁਖਦਾ। ਜਿੰਨੀ ਦੇਰ ਤੱਕ ਹੱਥ 'ਚ ਮੋਬਾਈਲ ਰਹੂਗਾ ਉਨੀ ਦੇਰ ਤਾਂ ਇਹ ਚੁੱਪ ਆ। ਜੇ ਹੱਥ 'ਚ ਇਹਦੇ 'ਚ ਮੋਬਾਈਲ ਲੈ ਲਓ, ਹੁਣ ਮੇਰੇ ਕਿਸੇ ਵੀ ਭੈਣ ਭਾਈ ਦਾ ਵੀ ਫੋਨ ਆ ਜਾਂਦਾ ਹੈ, ਕਿਸੇ ਕਸਟਮਰ ਦਾ ਵੀ ਫੋਨ ਆ ਜਾਂਦਾ ਹੈ, ਬਥੇਰੇ ਵਿੱਚ ਨੂੰ ਦਿਨ 'ਚ ਨੂੰ ਕਿੰਨੇ ਹੀ ਫੋਨ ਆ ਜਾਂਦੇ ਨੇ। ਅੱਜ ਜੀ ਇੱਕ ਭੈਣ ਦਾ ਵੀ ਫੋਨ ਆਇਆ ਸੀ, ਉਦੋਂ ਉਹਨਾਂ ਨੇ ਜੀ ਸਮਾਨ ਮੰਗਾਇਆ ਹੋਇਆ, ਪੇਮੈਂਟ ਵੀ ਪਾਈ, ਤੇ ਉਹਨਾਂ ਨਾਲ ਵੀ ਮੇਰੀ ਗੱਲ ਨਹੀਂ ਹੋਈ ਕਿਉਂਕਿ ਪਾਪਾ ਜੀ ਉਹਨਾਂ ਗੱਲਾਂ ਕਰ ਰਹੇ ਤੇ ਇਹਨੂੰ ਲਪੇਟ ਦੇ ਫਿਰ ਨਾ ਉਹ ਹੋ ਜੇਗੀ। ਤੇ ਫਿਰ ਮੈਂ ਕਿਹਾ ਚੱਲ ਮੈਂ ਫਿਰ ਕਰਦੀ ਹਾਂ, ਕਿਉਂਕਿ ਚਲੋ ਮਾਂ-ਬਾਪ ਪਤਾ ਨਹੀਂ ਕਿਸ ਤਰ੍ਹਾਂ ਆ ਗਏ। ਮੇਰੇ ਪਾਪਾ ਜੀ ਦਾ ਤਾਂ ਛੇਤੀ ਵਿਚਾਰਿਆਂ ਦਾ ਗੇੜਾ ਵੀ ਨਹੀਂ ਲੱਗਦਾ, ਉਹ ਵੀ ਅੱਜ ਇੱਥੇ ਪ੍ਰੋਗਰਾਮ ਹੈ ਤਾਂ ਕਰਕੇ ਉਹਨਾਂ ਦਾ ਗੇੜਾ ਲੱਗਿਆ।
अरे ऐसे पकड़ा ऐसे।
ਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਬਲੌਗ ਨਾ ਬਹੁਤ ਲੰਬਾ ਹੋ ਗਿਆ ਤੇ ਸੌਰੀ ਮੈਂ ਤੁਹਾਡੇ ਤੋਂ ਮੰਗਦੀ, ਅੱਜ ਦਾ ਬਲੌਗ ਨਾ ਅਕਸ਼ਨ ਡਾਂਟਣ ਚ ਹੀ ਨਿਕਲ ਗਿਆ ਜੀ, ਤੇ ਸ਼ਾਇਦ ਤੁਹਾਨੂੰ ਪਤਾ ਨਹੀਂ ਕਿਵੇਂ ਦਾ ਲੱਗੇਗਾ ਕਿਵੇਂ ਦਾ ਨਹੀਂ, ਪਰ ਜੀ ਮਾਂ-ਬਾਪ ਦਾ ਫਰਜ਼ ਹੁੰਦਾ ਹੈ ਨਾ ਡਾਂਟਣਾ ਤਾਂ।
जा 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 जा।
ਪਰ ਜੇ ਬੱਚਾ ਲਿਮਟ ਕ੍ਰੋਸ ਕਰ ਜੇ ਨਾ ਸ਼ਰਾਰਤ ਦੇ ਲੇਖੇ, ਫਿਰ ਉਹ ਤਾਂ ਜੀ ਇਸ ਤਰ੍ਹਾਂ ਹੀ ਉਹ ਹੁੰਦਾ ਈ। ਪਰ ਨਾ ਸਾਨੂੰ ਡਰ ਬਹੁਤ ਲੱਗਦਾ ਹੁੰਦਾ ਤਾਂ ਸਾਨੂੰ ਤਾਂ ਆਪਣੇ ਗਲੀ ਚੋਂ ਨਾ ਅਸੀਂ ਜਿਵੇਂ ਕਿ ਤਾਇਆ ਚਾਚਾ ਹੀ ਕਹਿੰਦੇ ਹਾਂ ਆਪਾਂ, ਚਾਹੇ ਤਰਖਾਣਾਂ ਦਾ ਘਰ ਹੋਵੇ, ਚਾਹੇ ਜੱਟਾਂ ਦਾ ਹੋਵੇ, ਚਾਹੇ ਬਾਹਮਣਾਂ ਦਾ ਹੋਵੇ, ਚਾਹੇ ਕਿਸੇ ਦਾ ਵੀ ਹੋਵੇ, ਆਪਾਂ ਉਹਨਾਂ ਨੂੰ ਵੀ ਤਾਇਆ ਜੀ ਚਾਚਾ ਜੀ ਇਸ ਤਰ੍ਹਾਂ ਹੀ ਕਹਿੰਦੇ ਹਾਂ। ਸਾਨੂੰ ਉਹਨਾਂ ਤੋਂ ਵੀ ਬਹੁਤ ਡਰ ਲੱਗਦਾ ਹੁੰਦਾ ਸੀ ਵੀ ਕੋਈ ਐ ਨਾ ਕਹਿ ਦੇਵੇ ਵੀ ਹਾਏ ਇਹਨਾਂ ਦੇ ਘਰ ਇਹਨਾਂ ਦੇ ਬੱਚੇ ਸ਼ਰਾਰਤ ਕਰਦੇ ਨੇ, ਵੀ ਅਸੀਂ ਨੀ ਇੰਨੀ ਸ਼ਰਾਰਤ ਕਦੇ ਕਰੀ, ਆਰਾਮ ਤੇ ਬੈਠੇ ਰਹਿੰਦੇ ਹੁੰਦੇ ਸੀ ਆਰਾਮ ਨਾਲ।
छोड़ छोड़ तो सही।
ਤੇ ਮੇਰੀਆਂ ਤਾਂ ਜੀ ਕਈ ਸਹੇਲੀਆਂ ਸੀ ਤੇ ਅਸੀਂ ਤਾਂ ਇੰਨਾ ਸੋਹਣਾ ਬਚਪਨ ਬਿਤਾਇਆ, ਮੈਂ ਕਹਿੰਦੀ ਉਹ ਮੌਜ ਤਾਂ ਕਦੇ ਵੀ ਨਹੀਂ ਆਣੀ ਹੈਗੀ ਉਹ ਵਾਲੀ ਮੌਜ ਤਾਂ।
गोलियां निकलवा लो इससे, नाइन्थ क्लास का बच्चा।
ਤੇ ਹੁਣ ਆਪ ਸਗੋਂ ਕਹਿੰਦੇ ਨੀ ਬਾਪੂ ਬਾਪੂ ਕਿਹਾ ਬੜਾ ਸੁੱਖ ਪਾਇਆ, ਬਾਪੂ ਕਹਾਇਆ ਬੜਾ ਦੁੱਖ ਪਾਇਆ। ਇਹ ਕਹਾਵਤ ਹੈ ਜੀ ਸੱਚੀ, ਇਹ ਵਾਕਈ ਬਹੁਤ ਸੱਚੀ ਕਹਾਵਤ ਹੈ। ਲੋ ਜੀ ਠੰਡ ਹੋ ਗਈ, ਹੁਣ ਮੈਂ ਲਿਆਵਾਂ ਦੁੱਧ। ਪੂਰੇ ਨੈਟ ਸੱਤ ਵੱਜ ਗਏ।
ਲਿਆ ਮੈਂ ਦੁੱਧ, ਤੇ ਦੁੱਧ ਲਿਆ ਕੇ ਫਿਰ ਉਬਾਲੀ ਦੇ ਕੇ ਫਿਰ ਇਹਨਾਂ ਨੂੰ ਮੈਂ ਹਜੇ ਮੇਰੇ ਭਾਂਡੇ ਪਏ ਨੇ, ਨਾਲ ਦੀ ਨਾਲ ਮੈਂ ਅਵਾ- ਦੁੱਧ ਰੱਖ ਦੂੰਗੀ, ਭਾਂਡੇ ਮਾਂਜ ਦੂੰਗੀ, ਫਿਰ ਜਦੀ ਆਟਾ ਗੁੰਨ ਕੇ।
ਹੈਗੇ ਮੰਮੀ।
ਭੁੱਖ ਬਹੁਤ ਲੱਗ ਰਹੀ ਹੈ ਸਗੋਂ ਮੈਨੂੰ ਚਾਹ ਪੀ ਕੇ, ਹਾਂ, ਚਾਹ ਪੀ ਕੇ ਹਮ- ਪਤਾ ਨਹੀਂ ਕਿਉਂ ਅੱਜ ਮੈਨੂੰ ਚਾਹ ਹੀ ਨਹੀਂ ਸਵਾਦ, ਪਰਸੋਂ ਦੀ ਮੈਨੂੰ ਚਾਹ ਨਹੀਂ ਸਵਾਦ ਲੱਗ ਰਹੀ, ਬਿਲਕੁਲ ਵੀ ਚਾਹ ਨਹੀਂ ਸਵਾਦ ਲੱਗ ਰਹੀ, ਪਤਾ ਨਹੀਂ ਕਾਹਤੋਂ ਨਹੀਂ ਚਾਹ ਸਵਾਦ ਲੱਗ ਰਹੀ ਹੈਗੀ।
ਦੋ ਹਜ਼ਾਰ ਛੱਬੀ ਮੈਂ ਦੁਨੀਆ ਕੈਂਸਲ ਹੋ ਗਿਆ। ਉਹ ਕੈਂਸਲ ਹੋ ਗਿਆ, ਦੋ ਹਜ਼ਾਰ ਸਤਾਈ में ਆਏਗੀ।
ਹੁਣ ਬਸ ਰੋਟੀ ਉਹ ਖਾਊਂਗੀ, ਆਟਾ ਗੁੰਨਾ ਪਹਿਲਾਂ ਤਾਂ, ਦੁੱਧ ਲਿਆ ਕੇ ਭਾਂਡੇ ਮਾਂਜ ਕੇ ਆਟਾ ਗੁੰਨ ਕੇ ਨਾਲ ਦੀ ਨਾਲ ਰੋਟੀ ਉਹਨਾਂ ਨੂੰ ਦੇ ਦੂੰਗੀ ਬੱਚਿਆਂ ਨੂੰ, ਫਿਰ ਮੈਂ ਲੱਗ ਜੂੰਗੀ
ਉਹ ਚਾਚਾ ਹੀ ਮਰ ਗਿਆ।
नहीं, मैं नहीं खाऊंगी।
ਖਾਣ। ਹੈ ਤੂੰ ਨਾ ਖਾਈ, ਤੂੰ ਐ ਕਰੀ ਅਜਵਾਇਣ ਲੈ ਲਈ ਬੱਟੇ।
ਮੈਂ ਵੀ ਨਹੀਂ ਖਾਊਂਗਾ।
ਦੁੱਧ ਵੀ ਨੀ ਤੈਨੂੰ ਦਿੰਦੀ ਹੈਗੀ, ਦੁੱਧ ਵੀ ਗਾੜਾ ਹੁੰਦਾ ਹੈ। ਜੇ ਪੇਟ ਨਾ ਠੀਕ ਹੋਵੇ ਫਿਰ ਦੁੱਧ ਵੀ ਨਹੀਂ ਪੀਣਾ ਚਾਹੀਦਾ।
ਮੈਂ ਵੀ ਨਹੀਂ ਖਾਊਂਗਾ। ਮੰਮੀ, ਇਗਨੋਰ ਨਾ ਮਾਰੋ, ਮੈਂ ਵੀ ਨਹੀਂ ਖਾਊਂਗਾ।
ਚਲੋ ਠੀਕ ਹੈ ਜੀ, ਜੈ ਸ਼੍ਰੀ ਕ੍ਰਿਸ਼ਨ।
ਜੈ।